ਲੈ ਵੀ ਇੱਧਰ ਲੱਗੇ ਨੇ ਭਾਜੀ ਹੁਣ ਨੇਰੂ ਲੱਗੇ ਪਾਉਣ।
ਆਹ ਜੁੱਤੀ ਨਵੀਂ ਲੈਂਦੀ, ਵੇਖ ਕਿੱਦਾਂ ਜਿਵੇਂ 2 ਸਾਲ ਹੋ ਗਏ ਲੈਂਦੇ ਨੂੰ ਇਹ।
2 ਸਾਲ ਹੋ ਗਏ ਇਹਨਾਂ ਦੀ ਜੁੱਤੀ ਦੀ ਨਾ। ਕੰਪਨੀ ਕਿਹੜੀ ਮੰਨ ਚਲੋ ਫੇਮਸ ਕਰਾਂ ਕੰਪਨੀ।
ਵਧੀਆ ਲੈਂਦੀ ਯਾਰ।
ਹੈ ਕੰਪਨੀ ਫੇਮਸ ਕਰਾਂ ਮੈਂ। ਮੈਂ ਕੰਪਨੀ ਦਾ ਕਰ ਦਈਏ ਵੀ ਵਧੀਆ ਕੰਪਨੀ ਹੈ ਜੀ, ਫਸਟ ਕਲਾਸ। ਇੱਧਰ ਸਾਰੇ ਲੱਗੇ ਆ ਰਹੇ।
ਬਾਹਰ ਜਾਣਾ।
ਡੈਡੀ ਆ ਗਏ ਟਾਈਮ ਨਾਲ ਹੀ। ਆਪਣੀ ਸਬਜ਼ੀ ਹੁਣ ਸੁੱਖਣਾ ਵਾਵਾ ਲੱਥਦੀ। ਲੈ ਲੈ ਓਏ ਕੀ ਨਖਰੇ। ਕੀ ਵੇਖਣਾ ਹਰਗੁਣ? ਹਰਗੁਣ ਕੀ ਵੇਖਣਾ? ਕਾਕੂ। ਬੜਾ ਸੋਹਣਾ ਬੋਲਦੀ, ਕਾਕੂ ਵੇਖਣਾ। ਤੇ ਇੱਧਰ ਅੱਜ ਬਣਨ ਲੱਗੇ ਨੇ ਆਲੂਆਂ ਵਾਲੇ ਪਰੌਂਠੇ ਮੇਰੇ ਵੀਰੇ। ਓ ਲੈ ਇਹਦੇ ਕਰ ਦਿੱਤੇ ਆ ਆਲੂ ਤੁਸੀਂ ਮਸਟਰਡ ਕਲਰ ਦੇ ਕਰਤੇ ਆਲੂ,
ਗਰਮੀ ਚ
ਮਸਟਰਡ ਕਲਰ ਦੇ ਆਲੂ ਹੋ ਗਏ। ਤੁਸੀਂ ਵਿੱਚ ਜੂਠੇ ਹੱਥ ਮਾਰੀ ਜਾਓ। ਹੈ
ਟੈਸਟ ਕਰਨ ਦੇ ਨਮਕ।
ਚੈੱਕ ਕਰਨੇ ਆ, ਟੈਸਟ ਨਹੀਂ, ਟੈਸਟ ਇਹ ਆਪਣਾ ਆਹ ਟੈਸਟ ਹੀ ਹੋ ਗਿਆ, ਸਹੀ ਗੱਲ।
ਟੈਸਟ ਹੀ ਹੋ ਗਿਆ।
ਆਹ ਅਨਾਰਦਾਨਾ ਥੋੜਾ ਜਿਹਾ ਪਾ ਲਓ। ਦਹੀਂ ਹੈਗਾ? ਦਹੀਂ ਲੈਂਦਾ ਕਿ ਸੁੱਕੇ ਖਾਣੇ?
ਨਹੀਂ।
ਸੁੱਕੇ ਖਾਣੇ ਤੇ ਤੁਹਾਨੂੰ ਲੰਘ ਜਾਂਦੇ ਸੁੱਕੇ ਨਾ।
ਸੁੱਕੇ ਖਾਣ।
ਹਾਂ, ਆਹ ਵੇ ਬਿਸਕੁਟ ਕਿਹੜੇ ਘੱਟੇ ਨਾਲ ਭਰ ਗਏ, ਵੇਖ ਕਿਦਾਂ ਦਾ ਕਲਰ ਹੋ ਗਿਆ ਇਹਨਾਂ ਦਾ। ਹੈਂ? ਨੰਗੇ ਰੱਖੇ ਸੀ।
ਬਸ।
ਪਾ ਦੇ ਪਾ ਦੇ ਪਾ ਦੇ ਹੋਰ।
ਬਸ ਖੱਟੀਆਂ ਬਣਾਉਣੀਆਂ।
ਨਹੀਂ ਵਧੀਆ ਬਣ ਗਏ ਨਾ, ਜਰਾ ਐ ਖਟਾਸ ਆਊਗੀ। ਹੂੰ ਡੈਡੀ ਨੇ ਕਿਤੇ ਕਿਆਰੀ ਚ ਪਾਇਆ ਤੇ ਪੈਰ ਤੇ ਨਾ ਵੱਜ ਡੈਡੀ ਜੀ, ਵੇਖ ਹੱਥ ਛੁੱਟ ਕੇ। ਇਹ ਕਾਂਡੇ ਆ। ਵਧੀਆ ਹੋ ਗਿਆ, ਇਹਨਾਂ ਦੇ ਗਵਾਂਢ ਆ ਚੱਲੇ ਆ ਕਿ ਨਹੀਂ? ਇੱਧਰ ਇਹਨਾਂ ਕਮਰੇ ਵਿੱਚ ਬੈੱਡ ਬੁੱਡ ਨਹੀਂ ਕੱਢਣਾ ਵੀ, ਇਹ ਬਸ ਇਦਾਂ ਬਾਹਰੋਂ ਬਾਹਰ ਹੀ ਪਾ ਦੇਣਾ ਬਸ, ਕਿਉਂਕਿ ਇਹਨਾਂ ਨੂੰ ਟਾਈਲਾਂ ਲਵਾ ਲੈਣੀਆਂ 2 ਨਹੀਂ ਤੇ 3 ਮਹੀਨੇ ਤੱਕ, 3 ਕੁ ਮਹੀਨੇ ਤੱਕ ਟਾਈਲਾਂ ਲਵਾ ਲੈਣੀਆਂ ਤੇ 3 ਮਹੀਨੇ ਬੜੇ ਸੋਹਣੇ ਨਿਕਲ ਜਾਣੇ। ਮਾੜਾ ਮੋਟਾ ਜਿਹੜਾ ਪਾਤਾ ਹੈ, 3 ਮਹੀਨੇ ਨਿਕਲ ਜਾਣੇ ਉਹਦੇ ਨਾਲ। ਉੱਧਰ ਭਾਜੀ ਪਾਣੀ ਦੇ ਤਰੌਂਕਣ, ਪਹਿਲਾਂ ਮਾੜਾ ਮਾੜਾ ਪਾਣੀ ਤਰੌਂਕ ਕੇ ਨਾ ਤੇ ਕੂੜਾ ਕੱਢ ਲਿਆ ਭਾਜੀ ਨੇ, ਤੇ ਹੁਣ ਘੱਟਾ ਵੇਖ ਲਾ ਕਿੱਦਾਂ ਉੱਡਦਾ ਹੈ ਕਿ ਨਹੀਂ। ਅੱਜ ਭਾਜੀ ਕਰਨਗੇ ਸ਼ੁਰੂਆਤ ਮੇਰੇ ਵਲੌਗ ਦੀ। ਹਾਂਜੀ,
ਕੀ ਹਾਲ ਚਾਲ ਦੋਸਤੋ?
ਕੀ ਹਾਲ ਚਾਲ ਦੋਸਤੋ, ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਜਿਵੇਂ ਕਿ ਤੁਹਾਨੂੰ ਪਤਾ ਹੈ, ਤੁਸੀਂ ਪਿਛਲਾ ਵਲੌਗ ਵੇਖਿਆ, ਅਸੀਂ ਕਿਰਨ ਦੀਦੀ ਹੁਣਾਂ ਵੱਲ ਆਏ ਆ। ਤੇ ਇੱਧਰ ਹੁਣ ਆਹ ਕਮਰੇ ਵਿੱਚ ਨੇਰੂ ਪਾ ਦੇਣਾ, ਜਾਂ ਇਹਨੂੰ ਕੀ ਕਹਿ ਦਿੰਦੇ ਯਾਰ, ਡਰਾਇੰਗ ਰੂਮ 'ਚ, ਤੇ ਆਹ ਦੂਜੇ ਨਾਲ ਵਾਲੇ ਕਮਰੇ 'ਚ। ਤੇ ਇਹ ਪਾ ਕੇ ਨਾ ਉਸ ਤੋਂ ਬਾਅਦ ਚੌਂ ਪੰਜਾਂ ਦਿਨਾਂ ਬਾਅਦ ਭਾਜੀ ਹੋਮ ਟੂਰ ਕਰਨਗੇ ਵੀ ਕਿੱਦਾਂ ਮਤਲਬ ਸਮਾਨ ਦੀ ਸੈਟਿੰਗ ਸੂਟਿੰਗ ਕਿੱਦਾਂ ਹੈ, ਕੀ ਹਿਸਾਬ ਕਿਤਾਬ ਹੈ, ਫਿਰ ਤੁਹਾਨੂੰ ਦੱਸਾਂਗੇ। ਇੰਨਾ ਤਾਂ ਘੱਟਾ ਨਹੀਂ ਹੋਇਆ ਜਿੰਨਾ ਨਾ ਧੂੰਆਂ ਕਰਤਾ ਵੇ ਸੀ ਰੋਟੀਆਂ ਲਾ ਲਾ ਕੇ। ਹੈਂ? ਆ ਗਏ ਪਰੌਂਠੇ, ਦਹੀਂ ਬਹੁਤ ਵਧੀਆ ਜੀ। ਦਹੀਂ ਕਿਸੇ ਨੇ ਦਾ ਭਾਜੀ?
ਮੰਮੀ ਕਹਿੰਦੇ ਆ ਡੈਡੀ ਤੇਰਾ ਤਾਂ ਜੇ ਹੁਣ ਰੋਟੀ ਖਾ ਕੇ ਆਇਆ ਵਾ ਤੇ ਇਹ ਫੇਰ ਇੱਥੇ ਖਾਣ ਡਿਆ ਪਿਆ। ਮੈਂ ਕਿਹਾ ਤੁਸੀਂ ਰੋਟੀਆਂ ਗਿਣਨ ਡੇ ਜੇ ਵਿਚਾਰੇ ਦੀਆਂ। ਇੱਥੇ ਫਿਰ ਆਲੂ ਵਾਲੇ ਬਣੇ ਆ, ਬੰਦੇ ਦਾ ਦਿਲ ਕਰ ਹੀ ਜਾਂਦਾ।
ਹਰਗੁਣ ਜਾ ਸਿੱਖਣ ਦੀ। ਜਲਦੀ ਜਲਦੀ ਫਰਸ਼ ਵਧੀਆ ਪਾਇਓ, ਫਿਰ ਪੈਸੇ ਮਿਲਣੇ, ਨਹੀਂ ਤੇ ਨਹੀਂ। ਹਰਗੁਣ ਨੇ ਅੱਖ ਚ ਤੀਲਾ ਮਰਵਾ ਲੈਣਾ ਈ।
ਫੜ ਦੇ
ਬਹੁਤ ਤੇਜ਼ ਹੈ, ਬਹੁਤ ਜ਼ਿਆਦਾ,
ਹੈ
ਪੈ ਗਿਆ ਵਾ?
ਬਹੁਤ ਜ਼ਿਆਦਾ ਤੇਜ਼।
ਪੈ ਗਿਆ ਇੱਕ ਕਮਰੇ 'ਚ?
ਪੈ ਗਿਆ ਇਹ ਕਮਰੇ ਦੀ ਆ ਰਹਿ ਗਿਆ ਬਸ।
ਅਜੇ ਇੱਧਰ ਪੈ ਗਿਆ ਜਿੰਨਾ ਚਿਰ ਤੱਕ ਉਧਰ ਬਾਲਾਂ ਨਹੀਂ ਵੱਜਦੀਆਂ।
ਬੜੀ ਜਲਦੀ ਪਾਇਆ।
ਆਹੋ ਮਤਲਬ ਮੋਟਾ ਨਹੀਂ, ਮੇਨ ਕੰਮ ਤੇ ਨਿਕਲ ਗਿਆ ਜਿਹੜਾ ਪਾਉਣਾ ਵਾ, ਹੁਣ ਤੇ ਗਰਮਾਲਾ ਸਫਾਈ ਹੋਣੀ ਆ।
ਕੰਮ ਦੇ ਤੇ ਹੋਣਾ।
ਮੇਨ ਮੇਨ ਤੇ ਰਹਿੰਦਾ।
ਚਲੋ ਉਹ ਹੁਣ ਜੋ ਵੀ ਹੈਗਾ ਭਰਾਵਾ ਠੀਕ ਹੈ। ਲੈ ਆਹ ਗੱਡੀ, ਆਹ ਕਿਹੜੀ ਫੈਟ ਕੱਢਣ ਡਈ।
ਯਾਰ ਛੱਡ ਦੇ ਯਾਰ, ਕਾਂਡੇ ਲਾ ਦੇ ਵਿੱਚ।
ਓਹੋ ਕੰਡੀ ਚਾਹੀਦੀ ਤੁਹਾਨੂੰ ਆਈ।
ਦੋ ਹੀ ਕਾਂਡੀਆਂ, ਇੱਕ ਦੇ ਦੇ। ਐਵੇਂ ਲਬੇੜੀ ਜਾਂਦਾ, ਮੈਂ ਕਿਹਾ ਨਾ ਭੇਜ ਜਾਂਦਾ ਹੁਣ ਕਦਰ ਨਹੀਂ।
ਯਾਰ ਮੈਂ ਓ ਯਾਰ ਤੂੰ ਕੀ ਕਰਨ ਡਈ? ਤੂੰ ਮੇਰੇ ਡੇਲੇ ਭਰੀ ਜਾ, ਤੂੰ ਬੈਠੀ ਲਾਗੇ। ਕਰਨਾ ਕੋਈ ਨਹੀਂ, ਬਸ ਉੱਥੇ ਐਵੇਂ ਕਾਂਡੀ ਜਿਹੀ ਨੂੰ ਲੈ ਕਦੀ ਐਂ ਨੂੰ ਕਦੀ ਐਂ ਨੂੰ। ਪਾ ਲੋ, ਉਹ ਤਾਂ ਨਹੀਂ ਕਾਂਡੇ ਜੇ।
ਆ
ਬਣਦਾ ਨਾ ਜਿਹੜੇ ਕੰਮ ਨਹੀਂ ਕਰਦੇ।
ਘਾਹ ਤੁਸੀਂ ਵੀ ਐਂ ਕਾਂਡੇ ਐਂ ਕਾਂਡੀ ਐਂ ਕਰੀ ਜਾਂਦੇ ਜਿੱਦਾਂ ਘਾਹ ਖੋਤਣ ਦੇ ਹੁੰਦੇ। ਉਹ ਜਾ ਦਾਦੇ ਨਾਲ ਖੇਡਾਂ ਖੇਡ, ਉਹ ਵੀ ਖੇਡਾਂ ਖੇਡਣ ਡਿਆ, ਤੂੰ ਵੀ ਜਾ ਖੇਡ।
ਰਹਿਣ ਦੋ ਉਧਰ ਉਹਨੇ।
ਆਏ ਹਰ ਗੁਣ ਆਏ
ਆਏ
ਆਏ ਪਾਣੀ ਅੱਖਾਂ ਮੀਚੀਆਂ ਦੇ ਦੇ, ਦੋਵਾਂ ਦਾ ਹੀ ਕੰਮ ਕਰਦਾ।
ਉਧਰ ਪੈਣਾ ਹੀ ਆ, ਕੋਈ ਨਹੀਂ ਬਾਹਰ ਨਹੀਂ ਆਉਂਦਾ।
ਡੈਡੀ ਕਹਿੰਦੇ ਡੇਲੇ ਨੀ ਪਾਉਂਦੇ।
ਡੈਡੀ ਏਦਾਂ ਨਹੀਂ ਕਦੀ ਹੋ ਸਕਦਾ ਵੈਸੇ, ਜਿੱਦਾਂ ਬੋਰੀ ਇੱਕ ਦੀ ਉੱਧਰ ਸੁੱਟ ਦੇ ਐਂ ਕਰਕੇ ਮੁੜ ਕੇ ਪਾਣੀ ਪਾ ਦੇ।
ਅੰਦਰੇ ਖੇਤਾਂ
ਬੋਰੀ ਸੁੱਟ
ਹਰਗੁਣ।
ਨਹੀਂ, ਬੋਰੀ ਡੈਡੀ ਦੀ ਛਿੜਕ ਕੇ ਤੇ ਨਹੀਂ ਫਿਰ ਬਣੂਗੀ। ਪਾਣੀ ਪਾਈ ਯਾਰ,
ਰਹਿਣ ਦੇ ਯਾਰ, ਪਾਣੀ ਤੇ ਲੋੜ ਹੋਈ ਪਾਣੀ ਨਹੀਂ ਪਾਣੀ ਸੁੱਕ ਜਾਣਾ।
ਠੀਕ ਹੈ। ਪੱਖਾ ਲਾ ਦੇ ਡੈਡੀ ਨੂੰ।
ਉਹ ਨਹੀਂ, ਪਰੇ ਕਰ ਦੇ, ਚੁੱਕ ਲੋ ਸਮਾਨ
ਮੈਨੂੰ ਇਹ ਗਰਮੀ ਬੜੀ, ਮੈਂ ਡੇਗ ਨਾ ਜੋਰ
ਸੁਣਨਾ ਵਾ ਤੁਸੀਂ ਤੇ ਵੇਖਾਂ।
ਲੋੜ ਨਹੀਂ ਯਾਰ। ਮੇਰੇ ਵਾਲੇ ਬੰਨੇ ਕੁੱਟਣੇ ਨਹੀਂ ਪਤਾ ਦੇਖਿਆ ਨਹੀਂ।
ਲੈ ਪਿੱਛੇ ਹੀ ਆਈ ਜਾਣ ਡੇ, ਬੰਦਾ ਗਾਂਹ ਨੂੰ ਪਾਸਾ ਹੋ ਜੇ, ਪਿੱਛੇ ਪਤਾ ਮਾਲ ਬਣ ਡਿਆ।
ਦੀਪੂ ਉਹਨੂੰ ਕਰਾਉਣਾ ਵਾ।
ਕਿਹਨੂੰ ਸੱਚ ਉਹਨੂੰ ਫੇਰ ਦੀ ਡੈਡੀ ਜੀ ਬੁਰਸ਼ ਦੇ ਨਾਲ ਮਾੜਾ ਮਾੜਾ। ਆਹ ਜਿਹੜਾ ਭਾਜੀ ਨੇ ਲਿਆਂਦਾ ਕੁੱਜਾ ਜਿਹਾ। ਲੈ ਆਓ ਨਾ ਯਾਰ, ਡੈਡੀ ਕਹਿੰਦੇ ਫੇਰ ਦਈਏ।
ਉਹਦੀ ਆਵਾਜ਼
ਲੈ ਯਾਰ ਫੜਾ ਉਹਨੂੰ।
ਤੁਹਾਡੇ ਮਗਰ ਹੀ।
ਚੱਲ ਰਹਿਣ ਦੇ, ਤੇਰਾ ਸਟਾਪ ਹੀ ਰਹਿਣ।
ਹੈਂ?
ਕੀ ਕਹਿਣ ਦੇ?
ਮੈਂ ਡੈਡੀ ਨੂੰ ਕਹਿਣਾ, ਮੈਂ ਕਿਹਾ ਕੁੱਜੇ ਦੇ ਨਾਲ ਵੀ ਮਾੜਾ ਮਾੜਾ ਕਰਦੀ ਬੁਰਸ਼ ਦੇ ਨਾਲ ਆ। ਆਹ ਜਿਹੜਾ ਲਿਆਂਦਾ ਇਹਨਾਂ ਨੇ ਪਾਣੀ ਵਾਲਾ। ਇਹ ਨਹੀਂ ਡੈਡੀ ਜੀ?
ਪਰੇ ਹੋ ਜਾ, ਚੁੱਕ ਲਾ।
ਡੈਡੀ ਬੋਲਦਾ ਹੀ ਨਹੀਂ ਭਰਾ, ਅੱਗੋਂ ਪਿੱਛੋਂ ਮੈਂ ਬੋਲੀ ਜਾਵੇ।
ਕੁੜੀ ਹੋ ਜਾ ਪਰਾਂ, ਹੋ ਜਾ ਪਰਾਂ, ਹੋ ਜਾ ਪਰਾਂ, ਚੱਲ ਪਰਾਂ ਹੋ ਜਾ ਹੁਣ।
ਹੈਂ? ਤੇਲ ਲਿਆ ਸਰੋਂ ਦਾ ਯਾਰ, ਹੋਰ ਫੈਂਟ ਪਾ ਮਾਸਾ ਵਿੱਚ।
ਨਹੀਂ।
ਸਫਾਈ ਵੇਖੀ, ਜੇ ਨਾ ਆਇਓ ਫਿਰ ਗੱਲ ਕਰਿਓ। ਹਾਂ, ਬਾਲਟੀ ਨੂੰ ਭਾਜੀ ਵਿੱਚ ਮੰਜੇ ਥੱਲੇ ਕਰ ਦਿਓ।
ਆਪਾਂ ਨੂੰ ਖਾਣ
ਲੱਗ ਜਾਣੀ ਤੁਹਾਨੂੰ।
ਕੀ ਹੈ? ਤੁਹਾਡੇ ਵਾਲੀ ਕਾਂਡੀ ਕਿੱਥੇ ਗਈ? ਹੈਂ? ਕਰਨਾ ਭਾਈ ਐਵੇਂ ਕਾਂਡੀ ਚ ਨਾ ਪਾਈ ਜਾਣ।
ਇਹ ਕੁੜੀ ਦਾ ਕੀ ਕਰਨ ਦੀ।
ਇਹਨੇ ਮੈਨੂੰ ਗੋਡਿਆਂ ਤੋਂ ਰਹਿਣ ਦਿੱਤਾ ਹੀ। ਹੈਂ?
ਇਹ ਕਰਦਾ ਲੱਡੂ।
ਤੇਰਾ ਸਿਰ ਨਾ ਥੱਲੇ ਉਹ ਜੇ ਵੀ ਮੂਦਾ ਵਿੱਚ ਜਾ ਉਹ।
ਹਾਏ।
ਐ ਤੂੰ ਨਹਾ ਲੈਣਾ ਸੀ। ਬੱਬੂ। ਇਹ
ਤੇ ਬਚਾਉਣਾ ਮੈਂ ਵੀ ਨਹੀਂ ਫਿਰ ਵੇਖੀ ਸੀ, ਮੈਂ ਵੀ ਉੱਤੋਂ ਦੋ ਸੁੱਟਣੀਆਂ ਵੇਖੀ ਫਿਰ। ਕਾਨੀ ਕਰਦੀ ਮਾਮ ਕੀ ਹੈ ਭਲਾ?
ਚੱਲ ਡੂੰਘਾ ਦੀ ਆ।
ਫੜਾ ਦੇ ਭਰਾ, ਇਹ ਡੈਡੀ ਨੇ ਟਿਕਣ ਦੇਣਾ। ਲੈ ਲੈ, ਡੂੰਘਾ ਲਪੇਟ ਤਾ ਹੁਣ। ਕਾਂਡੀ ਦੇ ਨਾਲ ਪਾਉਣ ਤੇ ਡਈ, ਹੌਲੀ ਹੌਲੀ ਬਹੁਤ ਪੈ ਜਾਣਾ ਹੈ। ਡੈਡੀ ਜੀ? ਡੈਡੀ ਲੱਗਦਾ ਪਿਛਲੇ ਜ਼ਮਾਨੇ ਦੀ ਕੁਲਫੀ ਵੇਚਦਾ ਰਿਹਾ, ਬੜਾ ਡੱਬਾ ਖੜਕਾਉਂਦਾ।
ਮੈਂ ਵੇਖਿਆ ਨਹੀਂ ਕੁੜੀ ਦਾ।
ਇਹ ਡੱਬੇ ਨਾਲ ਅਸੀਂ ਕੁਲਫੀਆਂ ਲੈਂਦੇ ਹੁੰਦੇ, ਡੱਕੇ ਵਾਲੀ ਕੁਲਫੀ ਆਉਂਦੀ ਹੁੰਦੀ ਨਾ, ਕਣਕ ਕਣਕ ਦੇਣੀ ਤੇ ਉਹ ਕੁਲਫੀ ਲੈਣੀ।
ਬੁੱਗਾ ਸਾਫ਼ ਕਰ।
ਇਹ ਡੂੰਘਾ ਬੜਾ ਪੁਰਾਣਾ, ਇਹਦੇ ਨਾਲ ਸਾਰੀ ਕੁਲਫੀ ਪੈ ਗਈ।
ਹੈਂ? ਇਹ ਡੂੰਘਾ ਪਤਾ ਚੁੱਕ ਕੇ ਖੜਾਈ ਕਿਸੇ ਨੇ,
ਨਹੀਂ।
ਆਹੋ।
ਇਹ ਡੂੰਘੇ ਤੇ ਲੜਾਈ ਪੈ ਗਈ। ਡੈਡੀ, ਪਤਾ ਇਹ ਡੂੰਘਾ ਕੋਈ ਚੁੱਕ ਕੇ ਲੈ ਗਿਆ ਸੀ।
ਬੁੱਗਾ ਕਰ ਲਓ ਸਾਫ਼।
ਹੈਂ ਡੈਡੀ ਜੀ?
ਕਹਿਣਾ ਨਹੀਂ ਕਰਦਾ। ਮੈਂ ਕਰ ਦੇਣਾ ਹੀ ਹੈ।
ਨਹੀਂ ਖੜਿਆ ਸੀ ਡੈਡੀ ਨੇ। ਕੀ ਹੈ?
ਤੇਰੇ ਇੱਥੇ ਹੋਣਾ।
ਨਹੀਂ ਖੜਿਆ, ਇੱਧਰ ਲੈ ਗਏ ਚੁੱਕ ਕੇ, ਬਾਲਟੀ ਸਣੇ ਲੈ ਗਏ।
ਖੜਿਆ ਹੀ ਡੈਡੀ ਜੀ, ਗੁਆਂਢੀਆਂ ਨੇ ਖੜਿਆ ਹੀ ਡੂੰਘਾ ਇਹ।
ਬਾਲਟੀ ਤੇ ਆਹ ਹੀ ਹਨਾ।
ਆ, ਮੈਂ ਨਾ ਡੈਡੀ ਨੂੰ ਗੱਲ, ਮੈਂ ਕਿਹਾ ਬਹੁਤਾ ਨਹੀਂ ਸਰ, 1-2 ਰੁਪਈਏ ਜੇ ਕਬਾੜ 'ਚ ਹੀ ਵੇਚਾਂਗੇ। ਡੈਡੀ ਕਹਿੰਦੇ ਫਿੱਟੇ ਮੂੰਹ ਤੇਰੇ ਕਬਾੜ 'ਚ ਵੇਚਣਾ ਹੈ। ਡੈਡੀ ਜੀ,
ਦਾਦਾ ਕਿੱਥੇ ਆ?
ਦਾਦਾ ਕਿੱਥੇ ਹਰਗੁਣ? ਗਵਾਚ ਗਿਆ ਈ ਦਾਦਾ। ਲੈ, ਇਹਨਾਂ ਭਾਂਡੇ ਜੇ ਧੋਣੇ ਵੀ ਸ਼ੁਰੂ ਕਰਤੇ। ਹੈਂ ਡੈਡੀ ਜੀ?
ਕੰਮ ਉਹਦੀ ਮਰਜ਼ੀ ਉਹਨਾਂ ਦਾ ਘਰ।
ਹੁਣ ਬਸ ਨਿਬੜ ਗਿਆ, ਹੁਣ ਗਰਮਾਲਾ ਬਸ ਵੱਜਣਾ ਆ। ਅਜੇ ਗਿੱਲਾ ਆ ਜੀ, ਗਰਮਾਲਾ ਨਹੀਂ ਮਾਰਨਾ, ਥੋੜਾ ਜਿਹਾ ਅੱਠ ਜੇ ਫੇਰ ਗਰਮਾਲਾ ਮਾਰਨਾ। ਉਹਨਾਂ ਚਿਰ ਇੱਧਰ ਮਾਰਨਗੇ ਇੱਧਰ।
ਮਾਸੀ ਦਾ
ਪੱਖਾ ਚਲਾ ਦੇ।
ਯਾਰ ਜੀ, ਕੇਲਾ ਖਾਣਾ?
ਹਾਂ, ਕੇਲਾ ਖਾਣਾ।
ਹੈਂ?
ਪਖੰਡ ਜੇ ਕਰੀ ਜਾਂਦਾ।
ਪਖੰਡ ਨਹੀਂ ਆਵੇ, ਮੈਂ ਲਿਆਂਦਾ ਬਨਾਨਾ ਆਵੇ।
ਆਹੋ,
ਖਾਣਾ ਨਹੀਂ ਫਿਰ?
ਨਹੀਂ ਖਾਣਾ।
ਕਿਉਂ? ਨਾ ਖਾਓ ਭਰਾ, ਮੁੜ ਕੇ ਕਹਿਣਾ ਪੁੱਛਿਆ ਨਹੀਂ ਕਿਸੇ ਨੇ। ਨਹੀਂ ਖਾਣਾ। ਲੈ, ਅਖਬਾਰਾਂ ਹੁਣ ਸੂਣ ਡੀਆਂ ਇੰਨੀਆਂ। ਕਹਿੰਦੇ ਰਸੋਈ 'ਚ ਵੀ ਨੇਰੂ ਪਾਉਣਾ ਹੁਣ, ਸਮਾਨ ਸਮੂਨ ਕੱਢਤਾ ਹੈ। ਹਾਂ, ਆਹ ਰਹਿ ਗਿਆ ਭਾਰੀਆਂ, ਹੁਣ ਇਹ ਖਾਲੀ ਕਰਕੇ ਮੈਨੂੰ ਲੱਗਦਾ ਕੱਢਣੇ ਹੀ ਪੈਣੇ। ਇਹ 'ਚ ਵੀ ਫਰਿੱਜ ਰਹਿ ਗਈ, ਪਹਿਲਾਂ ਚੀਜ਼ਾਂ ਰਹਿ ਗਈਆਂ, ਇਹ 'ਚ ਵੀ ਨੇਰੂ ਪਾ ਦੇਣਾ। ਇੱਥੇ ਆਪੇ ਮੁੜ ਕੇ ਕੱਲ੍ਹ ਨੂੰ ਪਊਗਾ, ਕਿਉਂਕਿ ਫਿਰ ਇੱਧਰ ਹੁਣ ਰੋਟੀ ਪਾਣੀ ਜੋਗਾ ਥੋੜ੍ਹਾ ਸਿਸਟਮ ਤੇ ਬਣਾਉਣਾ ਹੀ ਹੈ ਨਾ, ਉਹ ਤੇ ਰੋਟੀ ਲਾਊਗੀ ਫਿਰ ਕਰਨਾ ਉਹ ਤੇ। ਕੀ?
ਲੋਕ ਲੱਗ ਜਾਂਦਾ ਕਿ
ਨਹੀਂ ਨਹੀਂ, ਬੋਤਲਾਂ ਬਾਲਾਂ ਕੱਢ ਦੋ ਯਾਰ, ਚਟਨੀ ਚੁਟਨੀ ਨਾ ਮੁੱਦੀ ਹੋ ਜਾਵੇ ਐਵੇਂ।
ਨਹੀਂ, ਇੱਕ ਦੋ ਚੀਜ਼ਾਂ ਰਹਿ ਗਈਆਂ।
ਆਹ ਸੱਚ ਬੋਤਲ ਕੱਢਣੀ ਯਾਰ, ਆਹ ਬੋਤਲ ਕੱਢਦਾ ਬਾਹਰ ਨੂੰ ਆਣ ਡਿੱਗਣੀ ਹੈ। ਆਹ ਬੋਤਲ ਕੱਢਦਾ ਬਾਹਰ। ਚਲ ਲੈ ਵੀ ਰਸੋਈ ਜਿਹੜੀ ਭਰੀ ਸੀ, ਮਿੰਟੋ ਮਿੰਟੀ ਖਾਲੀ ਕਰਤੀ ਕਿ ਨਹੀਂ? ਇੱਥੇ ਵੀ ਲਾਈਆਂ, ਮੈਂ ਕਿਹਾ ਨੇਰੂ ਪਾ ਦਈਏ। ਭਾਜੀ, ਡੈਡੀ ਮੇਰਾ ਜਿੰਦਾ ਰਵੇ, ਵੇਖ ਲਓ ਉਹਨੇ ਵਿਚਾਰੇ ਨੇ ਮਿਹਨਤ। ਮੈਂ ਚਲੋ ਮਖੌਲ ਡਿਆ ਕਰਨ।
ਅਖਬਾਰ।
ਅਖਬਾਰ ਨਵੀਂ ਅਖਬਾਰ ਦਿਓ ਭਾਜੀ, ਹੈ ਪੀਸ ਦਿਓ ਇੱਕ ਨਵਾਂ ਅਖਬਾਰ ਦਾ। ਹਰਮਨ ਵੜ ਗਈ ਹੈ ਕਿ ਇੱਧਰ ਭੱਜ ਕੇ ਨਾ ਮੈਂ ਫੜੀ ਯਾਰ। ਇਹ ਤੇ ਬਾਜੀ ਪੈ ਜਾਣੀ ਇਹਦੀ, ਜੇ ਮੈਂ ਨਾ ਫੜਦਾ ਬਾਜੀ ਪੈ ਜਾਣੀ। ਕੀ ਮੰਗਦਾ ਮੇਰਾ ਤੋਤਾ? ਬਾਜ ਨਾ ਬਾ।
ਕਹਿੰਦੀ ਬੋਲ।
ਕਿੱਥੇ ਬੋਲ? ਹਾਂਜੀ, ਲੈ ਵੀ ਆ ਵੀ ਪੈ ਗਿਆ। ਇੱਕ ਵਾਰੀ ਫੇਰ ਅਜੇ ਗਰਮਾਲਾ ਵੱਜਣਾ ਵਾ, ਜਿਉਂ ਕਿ ਤੁਸੀਂ ਦੇਖ ਰਹੇ ਨਾ ਖਰਾਬ ਜਿਹਾ ਵਾ, ਇੱਕ ਵਾਰੀ ਫੇਰ ਗਰਮਾਲਾ ਮਾਰਨਾ ਇੱਥੇ। ਇੱਧਰ ਭਾਜੀ ਲੱਗੇ ਨੇ।
ਮੈਂ ਕਿਹਾ ਯਾਰ ਬੈਠੇ।
ਸੰਦੀਪ ਬਾਬੂ, ਸਵੇਰੇ ਕੀ ਖਾਧਾ ਸੀ ਭਲਾ ਪਹਿਲਾਂ?
ਆਲੂ ਵਾਲੇ ਪਰੌਂਠੇ।
ਪਰੌਂਠੇ। ਉਸ ਤੋਂ ਬਾਅਦ ਕੀ ਚੱਲਿਆ?
ਚਾਹ।
ਚਾਹ। ਉਸ ਤੋਂ ਬਾਅਦ ਫੇਰ ਚਾਹ।
ਫੇਰ ਚਾਹ।
ਤੇ ਨਹੀਂ, ਪਤੀਸਾ ਵੀ ਚੱਲਿਆ, ਪਤੀਸਾ ਪਤੀਸਾ ਵੀ ਚੱਲਿਆ।
ਹੁਣ ਸ਼ਰਬਤ। ਨਹੀਂ, ਹੁਣ ਸ਼ਰਬਤ।
ਹੁਣ ਸ਼ਰਬਤ।
ਇਸ ਤੋਂ ਬਾਅਦ ਦਵਾਣਾ।
ਇਸ ਤੋਂ ਬਾਅਦ ਦਵਾਣਾ। ਤੇ ਹੁਣ ਮੈਂ ਕੱਟ ਲਿਆ ਵਾ ਖੀਰਾ, ਤੇ ਹੁਣ ਫੇਰ ਰੋਟੀਆਂ ਲਾਉਣ ਲੱਗੇ।
ਫਿਰ ਰੋਟੀ। ਫਿਰ ਰੋਟੀ।
ਆਹ ਕੀ ਕਰਨ ਦੀ ਹਾਏ ਹਾਏ।
ਓ ਯਾਰ, ਇਹ ਕੀ ਕਰਨ ਡਈ ਆ ਇਹ?
ਦੁਪਹਿਰ ਦੀ ਰੋਟੀ।
ਬਸ ਇਹਨੇ ਇਦਾਂ ਖੀਰੇ ਮਲੀ ਜਾਣੇ ਹੁਣ ਬਸ। ਚੱਲ ਤੇ ਇਹਦੇ ਇਹਦੇ ਐ
ਪੈਸਾ ਨੀ, ਮੈਂ ਪਤੀਲਾ ਰੱਖਿਆ ਬਾਹਰ ਚੁੱਕ ਕੇ ਉਹ।
ਜਾਂ ਆ ਪਤੀਲੇ ਜਿੱਡੀ ਆਪ ਆ
ਉਹ
ਦਿਖਾਈ ਜਾਂਦੀ।
ਦਾਦੂ ਕਿੱਦਾਂ ਕਰਨ ਦੇ ਅਰਜੁਨ? ਦਾਦੂ ਕਿੱਦਾਂ ਕਰਨ?
ਦਾਦਾ ਕਿੱਦਾਂ ਖਾਂਦੇ? ਕਿੱਦਾਂ ਕਰਦੇ ਦਾਦਾ? ਦਾਦੂ ਕਿੱਦਾਂ ਕਰਦੇ?
ਹੱਥ ਸੇਕ ਲੋ, ਹੱਥ ਸੇਕ ਲੋ, ਹੱਥ ਸੇਕ ਲੋ।
ਆਹ ਕਰਦੀ ਇਹਦਾ ਘੁੱਲੇ ਸ਼ਾਹ ਨਹੀਂ ਕਰਦਾ।
ਦਾਦਾ ਕਿੱਦਾਂ ਕਰਨ ਦੇ ਅਰਜੁਨ? ਦਾਦਾ ਕਿੱਦਾਂ ਬਾਹਾਂ ਮਾਰਨ ਦੇ?
ਦਾਦਾ ਕਿੱਦਾਂ ਬਾਹਾਂ ਮਾਰਦੇ?
ਨਹੀਂ, ਕਿੱਦਾਂ ਕਰਨ ਦੇ?
ਕਿੱਦਾਂ ਕਰਨ ਡੇ ਦਾਦਾ? ਹੈਂ? ਏਦਾਂ ਕਰਨ ਡੇ ਦਾਦਾ। ਲੈ ਹੁਣ ਹੱਥ ਸੇਕੀ ਜਾਣੇ ਨੇ। ਭਾਜੀ ਵੀ ਥੱਕ ਗਏ ਵਿਚਾਰੇ। ਹਾਂਜੀ ਭਾਜੀ, ਕੀ ਗੱਲ ਹੋਈ? ਲੈ ਵੀ ਕਰਦਿਆਂ ਕਤਰਦਿਆਂ 3 ਵੱਜ ਗਏ ਨੇ ਤੇ ਰੋਟੀ ਦਾ ਟਾਈਮ ਵੀ ਹੋ ਗਿਆ ਆ। ਤੇ ਹੁਣ ਕਿਰਨ ਬਣਾ ਰਹੀ ਹੈ ਸਬਜ਼ੀ ਤੇ ਸੰਦੀਪ ਲਾ ਰਹੀ ਹੈ ਫੁਲਕੇ ਤੇ ਹਰਗੁਣ ਕਰ ਰਹੀ ਆ ਲਾਗੋਂ ਕਾਰੋਬਾਰ ਆਪਣਾ। ਤੇ ਕਿਚਨ ਦੇ ਵਿੱਚ ਵੀ ਕਰ ਹੀ ਦਿੱਤਾ ਹੈ, ਇਹ 'ਚ ਵੀ ਪਾਤਾ। ਪਰ ਡੈਡੀ ਦੀ ਬੜੀ ਬਹਾਦਰੀ, ਨਹੀਂ ਤੇ ਮੇਰੇ ਕੋਲ ਨਹੀਂ ਐਵੇਂ, ਮੈਂ ਐਵੇਂ ਫੋੜ ਮਾਰਾਂ। ਮੈਂ ਤਾਂ ਮਸਾਂ ਹੀ ਅੱਧਾ ਘੰਟਾ ਬੈਠਾ ਹੋਣਾ ਵਾ ਤੇ ਗੋਡੇ ਜਿਹੜੇ ਬੜੇ ਪੀੜ ਕਰਨ ਲੱਗ ਪਏ ਡੈਡੀ ਨੂੰ। ਡੈਡੀ ਬੜੇ ਚਿਰ, ਡੈਡੀ ਜੀ ਲੱਗੇ ਤੇ ਆਪਣਾ 10 ਕੁ ਵਜੇ ਦੇ ਕਿ ਨਹੀਂ ਵੈਸੇ 10, 10:30 ਵਜੇ ਦੇ? 10 ਕੁ ਵਜੇ ਦੇ ਲਾ ਕੇ ਚੱਲੋ ਤੇ 3 ਵੱਜ ਗਏ ਆ। ਤੇ ਡੈਡੀ ਨੇ ਵਿੱਚ ਦੋ ਵਾਰੀ ਮਸਾਂ 5-5 ਮਿੰਟ ਸਾਹ ਲਿਆ ਹੋਣਾ ਵਾ ਤੇ 5 ਨਹੀਂ ਤੇ 10 ਮਿੰਟ ਲਿਆ ਹੋਊ ਸਾਹ। ਵਾਹ, ਬੜੀ ਬਹਾਦਰੀ ਵੈਸੇ। ਚੱਲ ਜੀਂਦਾ ਰਵੇ। ਅਸੀਂ ਤੇ ਭਾਈ ਦੁਆਵਾਂ ਦੇ ਸਕਦੇ ਹਾਂ ਕਿ ਨਹੀਂ ਵੀ ਕਿਰਨ, ਵੀ ਬਾਪੂ ਸਾਡੇ ਦੀ ਲੰਮੀ ਉਮਰ ਕਰੇ ਕਿ ਨਹੀਂ ਵੀ। ਹਨਾ। ਹੁਣ ਆਪਣੀਆਂ ਹੋ ਗਈਆਂ ਨੇ ਘਰੇ ਜਾਣ ਦੀਆਂ ਤਿਆਰੀਆਂ ਤੇ 4 ਵੱਜ ਗਏ ਨੇ, ਜ਼ਿਆਦਾ ਟਾਈਮ ਹੋ ਗਿਆ ਨਾ ਮੇਰੇ ਹਿਸਾਬ ਨਾਲ। ਤੇ ਮੈਂ ਗੱਡੀ ਇੱਕ ਮਿੰਟ ਸਟਾਰਟ ਕਰਤੀ। ਓਹੋ ਹੋ, ਬਹੁਤ ਸੇਕ ਆ। ਉਹ ਤੇਰੀ ਭਲੀ ਹੋ ਜੇ, ਉਹ ਤੇਰੀ ਅੱਤ ਹੋ ਗਈ ਸੇਕ ਵਾਲੀ ਤੇ। ਓਹੋ ਹੋ ਹੋ, ਗੱਡੀ ਚੋਂ ਬਾਹਰ ਨਿਕਲੋ ਭਰਾਵਾ ਗੱਡੀ। ਆਹ ਪਤਾ ਨੀ ਕਾਹਦੀ ਆਵਾਜ਼ ਆਈ ਓਏ, ਸਟਾਰਟਿੰਗ 'ਚ ਮਾੜੀ ਜਿਹੀ ਆਵਾਜ਼ ਕੀਤੀ ਗੱਡੀ ਨੇ। ਚਲੋ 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 ਚੱਲੀਏ ਦਾਦੀ ਕੋ। ਬਾਏ ਕਰ ਦੇ ਦਾਦੀ। ਬਾਏ। ਬਾਏ ਕਰਤਾ ਦਾਦੀ ਨੇ। ਚਲੋ ਭੂਈ ਨੂੰ ਬਾਏ ਕਰ ਦੋ। ਬਾਏ ਕਰ।
Bye bye.
Bye ਕਰ ਦੋ।
ਬਾਏ।
ਕਾਕੂ ਕਹਿ ਦੋ।
ਤੇ ਕਾਕੂ। ਕੀ ਵੇਖਣਾ ਹਰਗੁਣ ਨੇ? ਹਰਗੁਣ ਨੇ ਕੀ ਵੇਖਣਾ? ਬੋਲ ਕੇ ਦੱਸ ਦੋ। ਕਾਕੂ। ਕਾਕੂ, ਕਾਕੂ ਲੱਗੇ ਤੇ ਹੈਗੇ। ਲੱਗੇ ਕਾਕੂ। ਚੱਲ ਚੱਲੀਏ, ਪੱਗ ਮੇਰੀ ਲੈ ਲਈ। ਹਾਂ, ਚਲੋ ਠੀਕ ਹੈ ਕਿਰਨ ਦੀਦੀ, ਹੈਂ ਬਾਊ। ਬਾਏ ਕਰ ਦੋ ਫੁੱਫੂ ਨੂੰ, ਬਾਏ ਕਰ ਦੋ। ਬਾਏ। ਬਾਏ। ਚਲੋ ਠੀਕ ਹੈ ਭਾਜੀ, ਓਕੇ। ਹੈਂ, ਤੇ ਫੇਰ ਫੋਨ ਕਰਦੇ ਜਦੋਂ ਸੁੱਕ ਜੂਗਾ ਭਰਾ, ਆ ਜਾਵਾਂਗੇ ਫੇਰ, ਠੀਕ ਆ। ਡੈਡੀ ਡਏ ਨੇ ਰਸੋਈ ਦੇ ਵਿੱਚ ਜਿਹੜੀ ਨੇਰੂ ਪਾਉਣ ਡਏ ਨੇ, ਮੈਂ ਡੋਲ੍ਹਤਾ ਇੱਕ ਵਾਰੀ, ਬਸ ਹੁਣ ਕੀ ਕਰਨਾ, ਗਰਮਾਲੇ ਨਾਲ ਪੱਧਰਾ ਹੀ ਕਰਨਾ ਹੈ। ਤੇ ਹੁਣ ਆਪਾਂ ਚੱਲੇ ਆਂ ਤੇ ਕਿਰਨ ਦੀ ਦੇ ਲਾਗੋਂ ਥੋੜ੍ਹਾ ਬਹੁਤਾ ਕੰਮ ਕਰਵਾਤਾ ਵਾ। ਹੁਣ ਜਦੋਂ ਇਹ ਰੱਖਣਾ ਹੋਊਗਾ ਸਮਾਨ ਤੇ ਉਦੋਂ ਫੇਰ ਮੈਂ ਕਿਹਾ ਭਾਜੀ ਫੋਨ ਕਰ ਦਿਓ ਵੀ ਇੰਨਾ ਆ। ਚੱਲੀਏ ਹੁਣ? ਚਲੋ ਜੀ। ਆ ਗਿਆ ਇਹਦੇ ਕੰਮ, ਇਹਦੇ ਕੰਮ। ਇੱਧਰ, ਇੱਧਰ ਐਨ ਚੱਲ। ਮੰਮੀ, ਸਤਿ ਸ਼੍ਰੀ ਅਕਾਲ।
ਕਿਹੜੀ ਭਲਾ?
ਇਹ ਤੇ ਮੇਰੇ ਲਿਫਾਫੇ ਚੋਂ ਨਿਕਲੀ ਆ ਰੀਲਾਂ।
ਦਵਾਈ।
ਆਹੋ।
ਮੰਮੀ ਲੈਸ ਲਾਉਣ ਲੱਗੇ ਆਪਣੀ ਕਮੀਜ਼ ਨੂੰ। ਸੂਟ ਇਹ ਮੰਮੀ ਨੂੰ ਗਿਫਟ ਆਇਆ ਸੀਗਾ, ਨਾਲ ਉਹ ਲੈਸ ਲਾਉਣੀ। ਤੇ ਹੁਣ ਮਟਰ ਕੱਢ ਰਹੇ ਨੇ, ਚੌਲ ਬਣਨਗੇ ਅੱਜ, ਲੂਣ ਵਾਲੇ ਚੌਲ। ਤੇ ਹਰਗੁਣ ਤੇ ਸੁੱਤੀ ਆ। ਕਿੱਦਾਂ ਸਹੀ ਲਾਈ? ਬੜੀ ਵਧੀਆ ਲਾਈ। ਦੋ ਲਾਈਆਂ।
ਤਿੰਨ ਲਾਈਆਂ, ਇੱਕ ਆਹ।
ਹੂੰ, ਬਹੁਤ ਸੋਹਣਾ ਲੱਗੀ। ਸਹੀ ਹੈ ਵੀ।
ਵਧੀਆ ਲੱਗੀ।
ਅੱਗੇ ਲਾਸਟ ਤੇ।
ਬੜਾ ਵਧੀਆ।
ਇੱਥੇ
ਕੀ ਹੈ ਆ? ਫੁੱਲ ਨਹੀਂ ਹੈਗਾ ਇੱਕ?
ਇੱਕ ਇੱਥੇ ਕੁ ਹੋਣਾ ਚਾਹੀਦਾ।
ਕਢਾਈ ਵਾਲਾ ਹੋਣਾ ਚਾਹੀਦਾ ਨਾ।
ਆਹੋ, ਉਹਦੇ ਨਾਲ ਦਾ ਮਜੰਟਾ ਜਿਹਾ ਹੋਣਾ ਚਾਹੀਦਾ, ਸਹੀ ਗੱਲ ਹੀ ਉਹ। ਆਹ ਵੇਖ ਲਓ ਵੀ ਮੇਰੀ ਧੀ ਜਦੋਂ ਸੁੱਤੀ ਉੱਠਦੀ ਨਾ ਤੇ ਕੀ ਕਰਦੀ ਭਲਾ ਮੇਰੀ ਧੀ ਉੱਠ ਕੇ?
ਉਹਨਾਂ ਨੇ ਕਹਿਣਾ ਇੱਥੇ ਬਿਠਾ ਲਾ, ਤਾਂ ਬਿਠਾ।
ਦਾਦੀ ਨੂੰ ਝਾ ਕਰ ਦੋ। ਵੇਖ, ਚਾ। ਇਹ ਬਸ ਝਾ ਕਰਦੀ ਹੈ, ਇਹ ਗੱਲੋਂ ਇਹ ਰੋਂਦੀ ਨਹੀਂ ਹੈਗੀ ਸੁੱਤੀ ਉੱਠੀ। ਹਾਂ, ਇਹ ਹੁਣ ਵੇਲੇ ਸੁੱਤੀ ਉੱਠੀ ਹੈ ਜੀ। ਝਾ ਕਰ ਦੋ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਕਰ ਦੋ।
ਨੀਂਦ ਚ ਹੈਗੀ, ਸੌਣ ਦੀ।
ਸੌਂ ਦੀ ਐਸਾ ਐਸਾ।
ਬਾਹ ਵੇ ਕਿੱਦਾਂ ਕਿੱਦਾਂ ਸਿਆਣਿਆਂ ਦਾ।
ਸੌਂ ਗਈ।
ਆਈ ਦਾਦੀ ਦਾ ਸੂਟ।
ਨੀਂਦ ਆਈ ਇਹਨੂੰ। ਲੈ ਦਾਦੀ ਦੇ ਨਾਲ ਮੈਚਿੰਗ ਕੀਤੀ ਅੱਜ ਸੋਹਣੇ ਨੇ। ਹਾਂ, ਕਿੱਥੇ ਮਾਮੂ? ਲੈ ਉਹ ਲਿਮਕਾ ਵੇਖ ਲਿਆ ਹੀ ਉਹਨੇ।
ਕਰਨੀ ਕੀ ਸਾਡੇ ਘਰ ਤੇ, ਸਾਡੇ ਘਰ ਪਿੰਕ ਰੰਗ ਬੜਾ ਚੱਲਦਾ।
ਬਹੁਤ ਪਿੰਕ ਚੱਲਦਾ, ਬੇਬੀ ਪਿੰਕ ਤੇ ਪਿੰਕ।
ਸਾਡੇ ਕੁੜੀ ਦੇ ਘਰ ਵੀ, ਆਹੋ, ਸਾਡੇ ਕੁੜੀ ਦੇ ਘਰ ਵੀ ਬੜਾ ਚੱਲਦਾ। ਸਾਡੇ ਘਰ
ਉਧਰ ਤੇ ਆਤੀ ਹੋ ਜਾਂਦੀ ਨਾ। ਇਹਨੂੰ ਲੈ ਉਹਨੂੰ ਇਹ ਲੱਗਣਾ ਮਾਮੇ ਨਾ ਦੇਈ, ਨਹੀਂ ਨਹੀਂ ਮੁੜ ਕੇ ਹਟਣਾ ਨਹੀਂ ਮੰਮੀ।
ਇਹਨੇ ਲਾਸਾਂ ਚ
ਮਾੜਾ ਜਿਹਾ ਦੇ, ਮਾੜਾ ਜਿਹਾ। ਚਾ ਬੜਾ ਬੜਾ ਬੜਾ
ਲੈ।
ਪੀ ਲਾ ਹੁਣ ਮਾਮਾ, ਮਾਮ ਪੀ ਲੋ, ਪੀ ਲਾ ਪੀ ਲਾ ਪੀ ਲਾ ਮਾਮਾ। ਵੇਖ ਬੇਬੇ।
ਇਹ ਤਾਂ ਬੜੀ ਖੁਸ਼ ਹੋ ਕੇ ਪੀਂਦੀ ਆ।
ਮਾਮ ਕੀ ਪੀਤਾ ਭਲਾ? ਕੀ ਪੀਤਾ ਮਾਮ? ਕੀ ਵੇਖਣਾ ਹਰਗੁਣ ਨੇ? ਨਾ ਮੰਮੀ ਦਿਓ, ਬਸ ਕਰੋ, ਬਸ ਕਰੋ, ਨਾ ਦਿਓ। ਹਾਂਜੀ, ਤੇ ਭਰਾ ਨੂੰ ਮੈਂ ਸੱਦ ਲਿਆ, ਮੈਂ ਥੋੜਾ ਜਿਹਾ ਕਾਦੀਆਂ ਚੁੰਗੀ ਵੱਲ ਜਾਣਾ ਆ ਤੇ ਸਮਾਨ ਲਿਆਉਣਾ। ਮੈਂ ਇਕੱਲੇ ਨੇ ਵੀ ਜਾਣਾ ਹੀ ਆ ਤੇ ਮੈਂ ਤਾਂ ਬੁਲਾ ਲਿਆ, ਮੈਂ ਤੁਸੀਂ ਵਿਹਲੇ ਹੋਣੇ ਆ, ਚੱਲ ਜਾਂਦੇ ਇਕੱਠੇ। ਪਤੀਸਾ ਲੈਣ ਜਾਣਾ ਸੀ ਭਰਾ। ਤੇ ਉਹ ਸੰਦੀਪ ਨੂੰ ਬੜਾ ਪਸੰਦ ਆਇਆ ਕਿਉਂਕਿ ਉਧਰ ਕਿਰਨ ਦੀਦੀ ਨਾਲ ਲਿਆ ਕੇ ਰੱਖਿਆ ਸੀ ਨਾ, ਤੇ ਉਹ ਕਹਿੰਦੇ ਮੈਨੂੰ ਲਿਆ ਦਿਓ ਉੱਥੋਂ।
ਅੱਛਾ ਅੱਛਾ। ਹੂੰ।
ਤੇ ਉਹ ਭਾਜੀ ਨੇ ਦੁਕਾਨ ਦੱਸੀ, ਹੁਣ ਉਧਰ ਮੈਂ ਕਿਹਾ ਚੱਲਦੇ ਆ, ਲੈ ਆਉਂਦੇ ਆ। ਪਤੀਸਾ ਇਹਨੂੰ ਕਹਿੰਦੇ ਸੌਂ ਪਾਪੜੀ।
ਹੂੰ।
ਅੱਛਾ ਅੱਛਾ, ਲੈ ਵੀ ਮਿਲ ਗਿਆ ਆਪਾਂ ਨੂੰ। ਇਹ ਕਿੱਥੋਂ ਵੇਲੇ ਲੈਣ ਵਾਸਤੇ ਆਏ?
ਹੂੰ।
ਇਹ ਆਪਣੇ ਲਾਗੋਂ ਉੱਧਰੋਂ ਮਿਲ ਜਾਂਦਾ ਕਿ ਨਹੀਂ?
ਮਿਲ ਜਾਂਦਾ ਚੱਕ।
ਲੈ ਵੀ ਲੈਣ ਦਾ ਡੱਬਾ ਹੁਣ ਤੇ ਚੱਲੀਏ ਮਹਾਰਾਜ।
ਚਲੋ ਚਲੋ।
ਅਸੀਂ ਵੇਲਾ ਕਾਦੀਆਂ ਚੁੰਗੀਆਂ ਲਾਏ ਡੱਬਾ ਲੈਣ ਸਪੈਸ਼ਲ।
ਕਿੱਥੇ ਗਏ?
ਹਾਂ, ਉਹ ਕਿਰਨ ਹੋਣ ਵਾਲੇ ਬੰਨੇ ਲਿਆਉਣਾ, ਲੈ ਕੇ ਆਉਣਾ ਸੀ।
ਤੇ ਵੀਰ ਜੀ, ਇਹ ਤੁਹਾਨੂੰ ਤੇ ਰਹੀਆਂ ਬੇਕਰੀ, ਸਤਿ ਸ਼੍ਰੀ ਅਕਾਲ ਵੀਰੇ।
ਕਿਹੜੀ ਬੇਕਰੀ ਤੋਂ ਮਿਲਦਾ?
ਆਹ ਬੇਕਰੀ ਤੋਂ ਹੀ ਮਿਲ ਜਾਣਾ ਸੀ, ਜਿਹੜੀ ਵੱਡੀ ਆ ਬਾਹਰ।
ਨਾ, ਇਹਦਾ ਨਾਂ ਨਹੀਂ ਮੈਨੂੰ ਪਤਾ ਫਿਰ।
ਲੈ ਪਤੀਸਾ ਸੌ ਪਾਪਾ।
ਬਹਿ ਜਾਓ।
ਵਿਜੇ ਬੇਕਰੀ।
ਦਾਦਾ ਨੂੰ ਦਿਓ ਕੜਾ, ਦਾਦਾ ਜੀ ਦਾ ਕੜਾ ਦੇ ਦਿਓ। ਲਾਹ ਕੇ ਦੇ ਨਾ, ਲਾਹ ਕੇ ਦਾਦਾ ਜੀ ਨੂੰ ਦਿਓ। ਤੇ ਦਾਦਾ ਨੂੰ ਦੋ। ਲੈ, ਉਹ ਬਾਂਹ ਉਹਦੇ ਨਾਲ ਜੁੜੀ ਤੇ ਲੱਤਾਂ ਨੂੰ ਡਿਆ। ਲੈ ਬਾਂਹ ਜਾਓ, ਦਾਦੀ ਨੂੰ ਦਿਓ, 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 ਦਾਦੀ ਨੂੰ ਦੇ ਕੇ ਆਓ। ਅੱਜ ਆ ਰਿਹਾ ਪੰਜਾਬ ਦਾ ਮੈਚ। ਸੋ ਜੇ ਅੱਜ ਦਾ ਵਲੋਗ ਤੁਹਾਨੂੰ ਵਧੀਆ ਲੱਗਾ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਕੱਲ੍ਹ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ।